इस मशाल को पूरे मैदान में घुमाएंगे।
ਮਾਤਾ ਗੁਜਰੀ ਸੀਨੀਅਰ ਸੈਕੰਡਰੀ ਸਕੂਲ ਦੇਵੀਗੜ ਪਟਿਆਲਾ ਵਿਖੇ ਤਿੰਨ ਰੋਜ਼ਾ ਸਪੋਰਟਸ ਮੀਟ ਜਿਹੜੀ ਹੈ, ਉਹਦੀ ਸ਼ੁਰੂਆਤ ਹੋਈ ਹੈ। ਅੱਜ ਪਹਿਲੇ ਦਿਨ ਦੇ ਵਿੱਚ ਕਲਾਸ ਨਰਸਰੀ ਤੋਂ ਲੈ ਕੇ ਕਲਾਸ ਸੈਕੰਡ ਤੱਕ ਦੇ ਬੱਚੇ ਜਿਹੜੇ ਹੈ, ਉਹ ਪਰਫਾਰਮੈਂਸ ਦੇਣਗੇ। ਇਸ ਦੇ ਵਿੱਚ ਅ, ਅ, ਜਿਹੜੀਆਂ ਪੰਜਾਹ ਮੀਟਰ ਰੇਸ ਤੇ ਹੋਰ ਰੀਕ੍ਰੀਏਸ਼ਨਲ ਮਨੋਰੰਜਨ ਗੇਮਾਂ ਜਿਹੜੀਆਂ ਨੇ, ਉਹ ਬੱਚੇ ਆਪਣੇ ਛੋਟੇ ਛੋਟੇ ਟਿੰਨੀ ਟੋਟਸ ਬੱਚੇ ਜਿਹੜੇ ਆ, ਉਹ ਆਪਣੀ ਪ੍ਰਤਿਭਾ ਜਿਹੜੀ ਆ, ਉਹਦਾ ਇੱਥੇ ਮੁਜ਼ਾਹਰਾ ਕਰਨਗੇ। ਤੇ ਇਸ ਦੇ ਨਾਲ ਨਾਲ ਸਾਡੀ ਕੋਸ਼ਿਸ਼ ਹੈ ਕਿ ਸਪੋਰਟਸ ਨੂੰ ਜਿਹੜਾ ਛੋਟੇ ਬੱਚਿਆਂ ਤੋਂ ਹੀ ਬੜਾਵਾ ਦਈਏ। ਇਹ ਬੱਚੇ ਜਿਹੜੇ ਹੈ, ਵੱਡੇ ਹੋ ਕੇ ਨੈਸ਼ਨਲ ਤੇ ਇੰਟਰਨੈਸ਼ਨਲ ਲੈਵਲ ਤੇ ਖੇਲਣਗੇ। ਇਹਨਾਂ ਗੇਮਾਂ ਦੇ ਨਾਲ, ਰੀਕ੍ਰੀਏਸ਼ਨਲ ਗੇਮਾਂ ਦੇ ਨਾਲ ਬੱਚਿਆਂ ਦੇ ਜਿਹੜੇ ਆ ਬਹੁਤ ਸਾਰੇ ਸਕਿੱਲ ਵੀ ਡਿਵੈਲਪ ਹੁੰਦੇ ਆ ਤੇ ਬੱਚਿਆਂ ਦਾ ਬ੍ਰੇਨ ਵੀ ਸ਼ਾਰਪ ਹੁੰਦਾ ਹੈ ਤੇ ਇਸ ਦੇ ਨਾਲ ਮਨੋਰੰਜਨ ਵੀ ਹੁੰਦਾ ਹੈ, ਹਾਸਾ ਖੇਡਾ ਵੀ ਹੁੰਦਾ ਹੈ। ਤਾਂ ਸਾਡੀ ਉਮੀਦ ਹੈ ਕਿ ਬੱਚਿਆਂ ਦੀ ਆਲ ਰਾਊਂਡ ਡਿਵੈਲਪਮੈਂਟ ਜਿਹੜੀ ਆ, ਉਹ ਕੀਤੀ ਜਾ ਸਕੇ। Thank you.
ਸਤਿ ਸ਼੍ਰੀ ਅਕਾਲ। ਅੱਜ ਮਾਤਾ ਗੁਜਰੀ ਸੀਨੀਅਰ ਸੈਕੰਡਰੀ ਸਕੂਲ ਦੇ ਵਿਹੜੇ ਵਿੱਚ ਤਿੰਨ ਰੋਜ਼ਾ ਸਪੋਰਟਸ ਮੀਟ ਸਟਾਰਟ ਹੋਈ ਹੈ। ਸੋ ਅੱਜ ਫਸਟ ਡੇ ਸਾਡਾ ਨਰਸਰੀ ਤੋਂ ਲੈ ਕੇ ਸੈਕੰਡ ਤੱਕ ਦੀਆਂ ਗੇਮਸ ਨੇ, ਜਿਸ ਦੇ ਵਿੱਚ ਰੇਸਿਸ ਐਂਡ ਰੀਕ੍ਰੀਏਸ਼ਨਲ ਗੇਮਸ ਰੱਖੀਆਂ ਗਈਆਂ ਨੇ। ਸੋ ਇਹ ਅ, ਜਿਹੜਾ ਬੇਸ ਹੈ, ਬੇਸ ਕਲਾਸਾਂ ਨੇ, ਇਹਨਾਂ ਤੋਂ ਹੀ ਅਸੀਂ ਗੇਮਸ ਨੂੰ ਜਿਹੜਾ ਹੈ ਅਸੀਂ ਵਧਾ ਰਹੇ ਹਾਂ, ਤਾਂ ਕਿ ਬੱਚੇ ਫਿਊਚਰ ਦੇ ਵਿੱਚ ਜਾ ਕੇ ਸਿਹਤਮੰਦ ਰਹਿਣ ਔਰ ਇੱਕ ਅੱਛੇ ਰਸਤੇ ਤੇ ਚੱਲਣ। ਤੇ ਨੈਕਸਟ ਟੂ ਡੇਜ਼ ਜਿਹੜੇ ਨੇ, ਉਹ ਸਾਡੇ ਹੈਗੇ ਆ ਸੀਨੀਅਰ ਗਰੁੱਪ ਦੇ, ਸੋ ਉਹਨਾਂ ਦੀਆਂ ਗੇਮਸ ਹੋਣਗੀਆਂ। ਸਾਡੇ ਬੱਚੇ ਗੇਮਸ ਦੇ ਵਿੱਚ, ਸਪੋਰਟਸ ਦੇ ਵਿੱਚ ਬਹੁਤ ਅੱਛਾ ਕਰ ਰਹੇ ਨੇ ਐਂਡ we are proud ਕਿ ਐਵਰੀ ਈਅਰ ਅਸੀਂ ਬਹੁਤ ਅੱਛੇ ਮੈਡਲਸ ਲੈ ਕੇ ਆ ਰਹੇ ਹਾਂ। ਦਿਸ ਈਅਰ ਵੀ ਸਾਡੇ ਜਿਹੜੇ ਨੇ ਹੁਣ ਤੱਕ ਦੋ ਸੌ ਪਲੱਸ ਮੈਡਲਸ ਬੱਚੇ ਜਿਹੜੇ ਨੇ ਉਹ ਲੈ ਕੇ ਆ ਚੁੱਕੇ ਨੇ ਅਲੱਗ-ਅਲੱਗ ਗੇਮਾਂ ਦੇ ਵਿੱਚ, ਜਿਵੇਂ ਪੰਜਾਬ ਗਵਰਨਮੈਂਟ ਦੀਆਂ ਹੋਈਆਂ ਨੇ, ਸਕੂਲ ਦੀਆਂ ਗੇਮਸ ਹੋਈਆਂ ਨੇ, ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੀਆਂ। ਸੋ ਇਹ ਗੇਮਸ ਜਿਹੜੀਆਂ ਨੇ, ਇਹ ਬੱਚਿਆਂ ਦੇ ਵਿੱਚ ਇਹ ਭਾਵਨਾ ਭਰਦੀਆਂ ਨੇ ਕਿ ਅਸੀਂ ਕਿਸ ਤਰ੍ਹਾਂ ਸਿਹਤਮੰਦ ਰਹਿਣਾ ਹੈ। ਅੱਛੇ ਵਿਚਾਰ ਬੱਚਿਆਂ ਦੇ ਮਾਈਂਡ ਦੇ ਵਿੱਚ ਆਉਂਦੇ ਨੇ ਔਰ ਹੋਰ ਬੁਰਾਈਆਂ ਤੋਂ ਤੇ ਕੁਰੀਤੀਆਂ ਤੋਂ ਬੱਚੇ ਦੂਰ ਰਹਿੰਦੇ ਨੇ। ਸੋ ਸਾਡਾ ਟੀਚਾ ਇਹੀ ਹੈ, ਸਾਡਾ ਪਰਪਸ ਤੇ ਸਾਡਾ ਜਿਹੜਾ ਏਮ ਹੈ ਸਕੂਲ ਦੇ ਵਿੱਚ ਐਜੂਕੇਸ਼ਨ ਦੇ ਨਾਲ ਨਾਲ ਸਪੋਰਟਸ ਨੂੰ ਅੱਗੇ ਵਧਾਉਣਾ, ਤਾਂ ਕਿ ਬੱਚੇ ਅਲੱਗ-ਅਲੱਗ ਫੀਲਡ ਜਿਹੜੇ ਨੇ ਉਹ ਚੁਣ ਸਕਣ ਔਰ ਆਪਣਾ ਫਿਊਚਰ ਬਣਾ ਸਕਣ। Thank you, have a nice day.
Guys, ਬੱਚੇ ਤੁਹਾਡੇ ਤਾਲੀਆਂ ਤੇ ਹੌਸਲੇ ਨਹੀਂ ਕਰ ਰਹੇ ਹਨ। ਪਸੀਨਾ ਠੀਕ ਕਰ ਆਪਣਾ।
To this song. Jump forward, jump back now. Jump forward, jump back now.